ਪਹਿਲਾ ਅੱਖਰ ਜਿੱਥੋਂ ਬਾਣੀ ਸ਼ੁਰੂ ਹੁੰਦੀ ਆ, ਉਹ ਸ਼ਬਦ ਕੀ ਆ ਭਲਾ? ਇੱਕ ਓਅੰਕਾਰ। ਲਿਖਿਆ ਕੀ ਆ? ਇੱਕ। ਉਸੇ ਇੱਕ ਨੂੰ ਉੱਥੇ ਇੱਕ ਬੋਲਦੇ ਆ, ਜਦੋਂ ਮਹੱਲਾ ਦੇ ਅੱਗੇ ਹੁੰਦਾ ਤਾਂ ਉਹਨੂੰ ਪਹਿਲਾ ਬੋਲਦੇ ਆ। ਇੱਕ ਲਿਖਿਆ ਜਾਂਦਾ ਈੜੀ ਨੂੰ ਸਿਹਾਰੀ ਕੱਕਾ ਇੱਕ, ਤੇ ਪਹਿਲਾ ਲਿਖਿਆ ਜਾਂਦਾ ਪੱਪਾ ਹਾਹੇ ਨੂੰ ਸਿਹਾਰੀ ਲੱਲੇ ਕੰਨਾ। ਕਿੰਨਾ ਅੰਤਰ ਆ। ਹਾਂਜੀ, ਫਿਰ ਇੱਕ ਜਿਹੜਾ ਅੰਕ ਦਾ ਆ ਤੇ ਪਹਿਲਾ ਉਸੇ ਤਰ੍ਹਾਂ ਹੀ ਜਿਵੇਂ ਅੰਗਰੇਜ਼ੀ ਦੇ ਵਿੱਚ ਇੱਕ ਵਨ ਤੇ ਦੂਸਰਾ ਫਸਟ ਹੁੰਦਾ ਆ, ਪਹਿਲਾ ਦਾ ਮਤਲਬ ਉਹ ਆ, ਉਚਾਰਨ ਉੱਦਾਂ ਹੀ ਹੋਣਾ। ਅਕਲ ਵਰਤੀ। ਫਿਰ ਓਅੰਕਾਰ ਜਦੋਂ ਉਹਨੂੰ ਅਸੀਂ ਪੜ੍ਹਾਂਗੇ ਤੇ ਕਿੰਨਾ ਕੁਛ ਕੋਲੋਂ ਲੱਗਦਾ, ਬਿੰਦੀ ਕੋਲੋਂ ਲੱਗਦੀ, ਟਿੱਪੀ ਕੋਲੋਂ ਲੱਗਦੀ, ਕੰਨਾ ਕੋਲੋਂ ਲੱਗਦਾ, ਤੇ ਅੱਖਰ ਕਿੰਨੇ ਲੱਗਦੇ? ਐੜਾ, ਕੱਕਾ, ਰਾਰਾ, ਤਿੰਨ ਅੱਖਰ ਤਿੰਨ ਮਾਤਰਾ ਕੋਲੋਂ ਲੱਗੀਆਂ। ਤੇ ਫਿਰ ਇਹ ਗੱਲ ਉੱਥੇ ਨਹੀਂ ਨਾ ਢੁਕਦੀ ਕਿ ਅੱਖਰ ਲਿਖੇ ਸਹੀ ਗਾਵਾਂ। ਫਿਰ ਮੰਮਾ ਲਿਖਿਆ, ਉਹਦੇ ਅੱਗੇ ਦੋ ਬਿੰਦੀਆਂ ਆ, ਤੇ ਉਹਨੂੰ ਕੀ ਪੜ੍ਹਦੇ ਅਸੀਂ? ਮਹੱਲਾ। ਤੇ ਜਿਹੜੇ ਕਈ ਕਈ ਸੰਪਰਦਾਵਾਂ ਦੇ ਵਿੱਚ ਮਹੱਲਾ ਪੜ੍ਹਾਇਆ ਜਾਂਦਾ, ਤੇ ਉਹ ਫਿਰ ਜੇ ਉਹ ਮੰਮੇ ਦੇ ਅੱਗੇ ਬਿੰਦੀਆਂ ਦੋ ਲਿਖੀਆਂ ਨੇ ਤੇ ਕੋਲੋਂ ਦੋ ਅੱਖਰ ਤੇ ਦੋ ਮਾਤਰਾ ਲਾ ਲਈਆਂ, ਇੱਕ ਹਾਹਾ ਇੱਕ ਲੱਲਾ, ਇੱਕ ਹਾਹੇ ਉੱਤੇ ਅੱਧਕ ਤੇ ਲੱਲੇ ਨੂੰ ਕੰਨਾ, ਚਾਰ ਕੋਲੋਂ ਲਾ ਲਈਆਂ, ਬਿੰਦੀ ਤੇ ਸਾਰਿਆਂ ਮਾਤਰਾ ਨਾਲੋਂ ਛੋਟੀ ਆ। ਇਸ ਕਰਕੇ ਇਹ ਗੱਲ ਜਿਹੜੀ ਨਾ ਸਾਨੂੰ ਸਮਝ ਲੈਣੀ ਚਾਹੀਦੀ ਕਿ ਜਿਹੜੀ ਭਾਸ਼ਾ ਦਾ ਸ਼ਬਦ ਆ, ਜੇ ਤੁਸੀਂ ਉਹਦਾ ਉਚਾਰਨ ਸ਼ੁੱਧ ਨਹੀਂ ਕਰੋਗੇ, ਹੁਣ ਬਾਣੀ 'ਚ ਜਿੱਥੇ ਸ਼ੁੱਧ ਸ਼ਬਦ ਦਾ ਵਰਤੋਂ ਕੀਤੀ ਆ, ਉਹਨੂੰ ਸ਼ੁੱਧ ਕਵਾਂਗੇ ਤੇ ਕੀ ਬਣੂ? ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਉਹਨੂੰ ਅਸੀਂ ਪੜ੍ਹੀਏ ਲੱਖ ਖੁਸ਼ੀਆਂ ਪਾਤਸ਼ਾਹੀਆ, ਨਾ ਕੰਨੇ ਤੇ ਬਿੰਦੀ ਲਾਈਏ, ਨਾ ਪੈਰ ਦੇ ਸੱਸੇ ਤੇ ਬਿੰਦੀ ਲਾਈਏ, ਉਹ ਕੀ ਬਣਦਾ ਆ? ਲੱਖ ਖੁਸ਼ੀਆਂ ਪਾਤਸ਼ਾਹੀਆ। ਇਹ ਇਹ ਇਸ ਕਰਕੇ ਸਾਧ ਸੰਗਤ ਜੀ ਬਾਣੀ ਨੂੰ ਸਾਨੂੰ ਸੰਥਿਆ ਲੈਣ ਦੀ ਜ਼ਰੂਰਤ ਹੀ ਇਸੇ ਕਰਕੇ ਆ। ਫਿਰ ਜਿਹੜੀਆਂ ਇਹਦੇ 'ਚ ਮਾਤਰਾ ਨੇ, ਹੁਣ ਕਿਉਂਕਿ ਮੈਂ ਪਹਿਲੇ ਦੱਸਿਆ ਸਾਡੇ ਕੋਲ ਲਗਾਤਾਰ ਜਾਂ ਤੇ ਇੱਕ ਕਲਾਸ ਹੋਵੇ ਜਿਹਦੇ 'ਚ ਇਹ ਅੱਖਰਾਂ ਨੂੰ ਜਿਹੜੀਆਂ ਮਾਤਰਾ ਲੱਗੀਆਂ ਹੋਈਆਂ ਨੇ ਉਹਨਾਂ ਦਾ ਗਿਆਨ ਪ੍ਰਾਪਤ ਕੀਤਾ ਜਾਏ, ਇਹ ਬੜੀਆਂ ਹੀ ਜ਼ਰੂਰੀ ਨੇ। ਇਹ ਮਾਤਰਾ ਹੀ ਐਸੀਆਂ ਨੇ ਜਿਹੜੀਆਂ ਸਾਨੂੰ ਭਰਮ ਭੁਲੇਖਿਆਂ ਤੋਂ ਬਚਾਉਂਦੀਆਂ ਨੇ। ਉਦਾਹਰਨ ਵਜੋਂ ਰਾਮਕਲੀ ਰਾਗ ਦੀ ਜਿਹੜੀ ਸੱਦ ਆ ਬਾਣੀ ਸੱਦ, ਬਾਬਾ ਸੁੰਦਰ ਜੀ ਦੀ ਉਚਾਰੀ, ਉਹਦੇ ਵਿੱਚ ਇੱਕ ਪੰਕਤੀ ਆਉਂਦੀ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ ਕਥਾ ਪੜ੍ਹੈ ਪੁਰਾਣ ਜੀਓ। ਤੇ ਪੰਡਤ ਲੋਕ ਜਿਹੜੇ ਸੀ ਉਹ ਇਹ ਕਹਿ ਉਹਨਾਂ ਨੇ ਕਹਿ ਦਿੱਤਾ ਸੀ ਵੀ ਪੁਰਾਣਾਂ ਦੀ ਕਥਾ ਤੇ ਗੁਰੂ ਅਮਰਦਾਸ ਜੀ ਨੇ ਕਿਹਾ ਕਰਿਓ, ਵੀ ਪੰਡਤ ਨੂੰ ਬੁਲਾਇਓ ਕੇਸੋ ਗੋਪਾਲ ਨੂੰ ਤੇ ਉਹ ਪੁਰਾਣਾਂ ਦੀ ਕਥਾ ਕਰੇਗਾ। ਹੁਣ ਉੱਥੇ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ, ਕਿਉਂਕਿ ਵਿਆਕਰਨ ਸਭ ਤੋਂ ਪਹਿਲਾਂ ਲਿਖੀ ਆ, ਬਹੁਤ ਮਿਹਨਤ ਕੀਤੀ ਉਹਨਾਂ ਨੇ। ਜਿੱਦਾਂ ਜਿੰਨਾ ਜਿਨ੍ਹਾਂ ਦਿਨਾਂ 'ਚ ਉਹ ਗੁਰਬਾਣੀ ਦੀ ਵਿਆਕਰਨ ਲਿਖਣ ਲੱਗੇ ਸੀਗੇ, ਉਹਨਾਂ ਦਿਨਾਂ ਦੇ ਵਿੱਚ ਉਹਨਾਂ ਨੂੰ।